ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਬ ਗਲੇ। ਕਿ ਜਿਹੜਾ ਨਿਮਰਤਾ ਵਿੱਚ ਰਹਿੰਦਾ ਹੈ ਉਹ ਬੜਾ ਸੁਖੀ ਰਹਿੰਦਾ ਹੈ, ਉਹਦੇ ਮਨ ਦੀ ਭਟਕਣਾ ਖਤਮ ਹੁੰਦੀ ਹੈ, ਉਹਦੇ ਮਨ ਦੀਆਂ ਪਰੇਸ਼ਾਨੀਆਂ ਖਤਮ ਹੁੰਦੀਆਂ ਨੇ, ਉਹਦੇ ਅੰਦਰ ਠਹਿਰਾਅ ਆ ਜਾਂਦਾ ਹੈ, ਟਿਕਾ ਬਣਦਾ ਹੈ, ਸੁੱਖ ਨਾਲ ਰਹਿੰਦਾ ਹੈ। ਤੇ ਜਿਹੜਾ ਹੰਕਾਰ ਦੀ ਬਿਰਤੀ ਰੱਖਣ ਵਾਲਾ ਹੈ, ਉਹ ਜੇ ਸੰਗਤ ਵਿੱਚ ਨਹੀਂ ਆਇਆ, ਆਸੇ-ਪਾਸੇ ਹੈ, ਉੱਥੇ ਤਾਂ ਦੁਖੀ ਹੈ ਹੀ। ਜੇਕਰ ਸੰਗਤ ਵਿੱਚ ਆਉਂਦਾ ਵੀ ਹੈ, ਗੁਰੂ ਘਰ ਆਉਂਦਾ ਵੀ ਹੈ, ਪਰ ਗੁਰੂ ਦੀ ਦੱਸੀ ਹੋਈ ਮਤ ਮਰਿਆਦਾ ਤੋਂ ਪਾਸੇ ਵਾਲਾ ਤਰੀਕਾ, ਉਲਾਂਭੇ ਵਾਲਾ ਤਰੀਕਾ ਵਰਤਦਾ, ਫਿਰ ਆ ਕੇ ਵੀ ਉਹ ਦੁਖੀ ਰਹਿੰਦਾ ਹੈ। ਆ ਜਿਹੜਾ ਦੌਰ ਚੱਲ ਰਿਹਾ ਨਾ, ਜਿਹੜਾ ਸਮਾਂ ਚੱਲ ਰਿਹਾ, ਇਹਦੇ ਵਿੱਚ ਆਮ ਹੀ ਇਹ ਕੁਝ ਹੋ ਰਿਹਾ ਕਿ ਕਈ ਤਾਂ ਵੇਖਣ ਹੀ ਆਉਂਦੇ ਨੇ ਕਿ ਕਮੀ ਕਿਹੜੀ ਲੱਭੀਏ, ਕਿਹੜੀ ਗੱਲ ਨੂੰ ਲੈ ਕੇ ਅਸੀਂ ਫਿਰ ਚਰਚਾ ਕਰੀਏ, ਚਰਚਾ 'ਚ ਆ ਕੇ ਸਾਡਾ ਨਾਮ ਬਣ ਜਾਏ। ਤੇ ਕਿਆ ਤੈਂ ਖੱਟਿਆ ਕਹਾਂ ਗਵਾਇਆ ਵਾਲੀ ਗੱਲ, ਇਸ ਬਚਨ ਨੂੰ ਤਾਂ ਬਿਲਕੁਲ ਹੀ ਭੁਲਾ ਦਿੰਦੇ ਨੇ ਕਿ ਮਨੁੱਖਾ ਜਨਮ ਮਿਲਿਆ ਕਿਸ ਵਾਸਤੇ ਤੇ ਅਸੀਂ ਕਰ ਕੀ ਰਹੇ ਹਾਂ। ਸੋ ਜਿਹੜਾ ਨਿਰਮਾਣਤਾ ਰੱਖਦਾ ਤੇ ਨਾਲ ਘਾਲਣਾ ਕਰਦਾ, ਜੈ ਜੈਕਾਰ ਉਹਦੀ ਹੁੰਦੀ ਹੈ।